ਉੱਤੇ ਰੱਖਨੀ ਆਂ।
ਪਲੀਜ਼ ਤਾੜੀ ਸਾਰੇ ਮਾਰੋ।
ਬਾਲ ਕੇ ਬਨੇਰੇ ਉੱਤੇ ਰੱਖਨੀ ਆਂ। ਉਸ ਨੂੰ ਨਾ ਚੰਗੀ ਤਰ੍ਹਾਂ ਗਲੀ ਦੀ ਪਛਾਣ ਏ, ਰਾਤ ਹਨੇਰੀ ਮੇਰਾ ਮਾਹੀ ਅਣਜਾਣ ਏ। ਉਸ ਨੂੰ ਨਾ ਚੰਗੀ ਤਰ੍ਹਾਂ ਗਲੀ ਦੀ ਪਛਾਣ ਏ, ਰਾਤ ਹਨੇਰੀ ਮੇਰਾ ਮਾਹੀ ਅਣਜਾਣ ਏ, ਰਾਤ ਹਨੇਰੀ ਮੇਰਾ ਮਾਹੀ ਅਣਜਾਣ ਏ। ਨਾ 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 ਨਾ। ਬੂਹਾ ਖੋਲ੍ਹ ਕੇ, ਨੀ ਬੂਹਾ ਖੋਲ੍ਹ ਕੇ ਮੈਂ ਚੋਰੀ ਚੋਰੀ ਤੱਕਨੀ ਆਂ, ਉਹਨੂੰ ਭੁੱਲ ਨਾ ਜਾਵੇ ਗਲੀ ਮੇਰੀ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆਂ।
ਇੰਦਰ ਨੱਚ ਲੋ।
ਉਹ ਗਾ ਵੀ ਦਿੱਤਾ ਮੈਂ ਤਾਂ।
ਏ ਜੰਡ ਨੀ, ਮਾਪੇ ਮਿਲਦੇ ਤੇ ਪੈ ਜਾਂਦੀ ਠੰਡ ਨੀ, ਰੱਬਾ ਕਿਤੇ ਮਿਲੀਏ,
ਕਿਤੇ ਮਿਲੀਏ ਤੇ
ਮਿਲ ਮਾਏ ਮੇਰੀਏ।
ਬਸ ਸਾਡੇ ਵੀ।
ਲਿਖਣ ਵਾਲੇ ਵੀ ਆ, ਗਾਉਣ ਵਾਲੇ ਵੀ ਆ, ਸੁਣਨ ਵਾਲੇ ਵੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਮੇਰੀ ਨਾ ਇੱਕ ਬੇਨਤੀ ਸੁਣੋ ਤੁਸੀਂ।
ਕਹਿੰਦੇ ਫਿਰ ਗਰੁੱਪ ਫੋਟੋ ਬੈਠੀ ਆ। ਵੀਰੇ, ਸਾਡੀ ਗਰੁੱਪ ਫੋਟੋ ਪੂਰੇ ਖੇਦੇ, ਗਰੁੱਪ ਫੋਟੋ ਸਾਰੇ ਦੀ ਖੇਦੇ। ਨਹੀਂ ਦੀਦੀ, ਆਈ ਨਹੀਂ ਉਹ। ਤੈਨੂੰ ਕਿਹਾ ਉਧਰੋਂ ਮਰ
ਮੈਂ ਨਹੀਂ ਆ ਰਹੀ ਮੈਮ।
ਹੈਲੋ, ਪਰਮ ਸਤਿਕਾਰਯੋਗ ਮੇਰੇ ਸਾਰੇ ਆਰਟਿਸਟ ਭਰਾਵੋ, ਮੇਰੀਆਂ ਮਹਾਨ ਹਸਤੀਆਂ, ਪਲੀਜ਼ ਆ ਜਾਓ ਜਰਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤਿੰਨ ਕੁ ਉੱਧਰ ਨਾ ਖੜੋ ਪਲੀਜ਼, ਸਾਰੇ ਆ ਜਾਓ ਯਾਰ ਨੇੜੇ ਨੂੰ। ਬੜਾ ਅੱਛਾ ਮਾਹੌਲ ਹੈ। ਮੈਨੂੰ ਪਹਿਲੀ ਵਾਰੀ ਤੁਹਾਡੇ ਇਸ ਕਲਚਰ ਗਰੁੱਪ ਦੇ ਵਿੱਚ ਜਾਂ ਜਿਹੜਾ ਸੱਭਿਆਚਾਰ ਨੂੰ ਤੁਸੀਂ ਪ੍ਰਮੋਟ ਕਰ
ਕੋਲ ਬੜਾ ਚਿੱਤ ਲੱਗਦਾ ਨੀ,
ਆਪਣੀਆਂ ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ।
ਆਜੋ ਆਜੋ, ਤੁਸੀਂ ਤਾਂ ਬਹੁਤ ਚੱਕਤਾ ਸੀ ਕੰਮ।
ਪੀਲੇ ਜਿਹੇ ਆਪਾਂ ਲੈ ਲੈਂਦੇ ਹੁਣ ਚੁੰਨੀਆਂ ਨਾ।
ਸੌਂਗ ਲਾ ਦੋ, ਪਰ ਉਹ ਆਇਆ।
ਉਹ ਨਾ ਲਾਏ ਸੀਗੇ ਉਦੋਂ, ਉਦੋਂ ਬਾਲਾ ਭੈਣ ਜੀ ਕਹੀ ਜਾਵੇ ਉਹ ਬੰਦ ਕਰਾਓ। ਤੇ ਹਾਂ, ਤੇ ਉਹ ਮੈਨੂੰ ਆਏ ਸੀ ਮੁੰਡੇ ਵੀ ਨੱਚ ਲੈਂਦੇ, ਨਾਲੇ ਹੁਣ ਆਪਣਾ ਪੀਲੀਆਂ ਚੁੰਨੀਆਂ ਹੀ ਲੈ ਕੇ ਹੁਣ ਨੱਚ ਲੈਂਦੇ। ਉਹ ਜਿਹੜਾ ਗੀਤ ਗੂਤ ਗਾਉਣਾ ਸੀ ਵਿਸਾਖੀ ਦਾ ਗਾ ਲੈਂਦੇ।
ਮੇਰੀ ਤਾਂ ਪੀਲੀ ਚੁੰਨੀ ਘਰੇ ਹੀ ਰਹਿ ਗਈ ਜੀ।
ਕੋਈ ਨਹੀਂ, ਵਾਧੂ ਹੈਗੀਆਂ ਸਾਰਿਆਂ ਕੋਲ।
ਸੱਚੀ ਕਹਿ ਰਹੀ ਹਾਂ। ਰਾਤੀ ਕੱਢ ਕੇ ਵੀ ਰੱਖੀ ਸੀ।
ਚਲੋ ਬੋਲੋ ਵੀ, ਸੋਹਣਾ ਤਕੜਾ ਬੋਲ ਦੋ ਵਧੀਆ। ਵੀਰੇ ਉਰੇ ਆ। ਆ ਨਾ ਬੈਕ ਸਾਈਡ ਤੋਂ ਸਾਰਿਆਂ ਨੂੰ ਫੋਨ ਦਿਖਾ ਦਿਓ ਵੀ ਕਿਹਦਾ ਤੁਹਾਡਾ।
ਚੱਕ ਦੋ ਸਾਰੇ, ਪਾਣੀ ਤਾਂ ਪੀਣਾ ਚਾਹੀਦਾ।